ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬੀ ਹੋਮ ਟੀਵੀ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ ਬਹੁਤ ਖਾਸ ਆ ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਦੀਆਂ ਕੰਧਾਂ ਖਰਾਬ ਹੋ ਜਾਂਦੀਆਂ ਨੇ ਜਾਂ ਸਲਾਬਾ ਆ ਜਾਂਦਾ ਆ, ਅੱਜ ਮੈਂ ਉਹਨਾਂ ਲਈ ਬਹੁਤ ਹੀ ਵਧੀਆ ਤਰੀਕਾ ਦੱਸਾਂਗੀ ਕੰਧਾਂ ਨੂੰ ਠੀਕ ਕਰਨ ਦਾ। ਜਦੋਂ ਇੱਦਾਂ ਦੀਆਂ ਘਰ ਦੀਆਂ ਕੰਧਾਂ ਹੋ ਜਾਂਦੀਆਂ ਤੇ ਸਾਨੂੰ ਮਿਸਤਰੀ ਨੂੰ ਬੁਲਾਉਣਾ ਪੈਂਦਾ, ਇੰਨੇ ਕੁ ਕੰਮ ਲਈ ਕੋਈ ਮਿਸਤਰੀ ਨਹੀਂ ਆਉਂਦਾ। ਅਤੇ ਮੇਰੇ ਘਰ ਦੀਆਂ ਜਦੋਂ ਵੀ ਇਸ ਤਰ੍ਹਾਂ ਕੰਧਾਂ ਖਰਾਬ ਹੋ ਜਾਂਦੀਆਂ ਜਾਂ ਪੁੱਟੀ ਲੱਥ ਜਾਂਦੀ, ਪੇਂਟ ਲੱਥ ਜਾਂਦਾ, ਅਤੇ ਮੈਂ ਇਹਨਾਂ ਨੂੰ ਖੁਦ ਹੀ ਠੀਕ ਕਰਨੀ ਆ, ਕਿਉਂਕਿ ਠੀਕ ਕਰਨ ਨਾਲ ਇਹ ਆ ਕਿ ਦੋ ਤਿੰਨ ਸਾਲ ਵਧੀਆ ਨਿਕਲ ਜਾਂਦੇ ਨੇ। ਜੇ ਤੁਸੀਂ ਕਹੋ ਕਿ ਇਹਦਾ ਪਰਮਾਨੈਂਟ ਹੱਲ, ਤਾਂ ਉਹ ਅੱਜ ਤੱਕ ਹਜੇ ਤੱਕ ਕੋਈ ਪਰਮਾਨੈਂਟ ਇਹਦਾ ਹੱਲ ਨਹੀਂ ਆਇਆ। ਅਤੇ ਚਲੋ ਸ਼ੁਰੂ ਕਰਨੇ ਆ ਵੀਡੀਓ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇਹਨਾਂ ਨੂੰ ਅਸੀਂ ਕਿੱਦਾਂ ਠੀਕ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜਿੱਥੇ ਤੁਹਾਡੀ ਜਿੱਦਾਂ ਪੁੱਟੀ ਹੈ, ਤੁਸੀਂ ਇਹਨੂੰ ਹੱਥ ਝਾਰ ਲੈਣਾ ਸਾਰਾ ਹੀ। ਮੈਂ ਪਹਿਲੇ ਹੀ ਇਹਨਾਂ ਨੂੰ ਝਾਰ ਲਿਆ ਸੀ ਅਤੇ ਇੱਦਾਂ ਤੁਸੀਂ ਸਾਰਾ ਝਾਰ ਲੈਣਾ, ਝਾਰ ਕੇ ਇਹਨੂੰ ਸਾਫ਼ ਕਰ ਲੈਣਾ। ਇੱਕ ਲੈਣਾ ਤੁਸੀਂ ਪੁਰਾਣਾ ਪਲਾਸਕਟ ਦਾ ਮੱਗ, ਤੁਸੀਂ ਪਲਾਸਕਟ ਦਾ ਹੀ ਲੈਣਾ, ਕੋਈ ਹੋਰ ਨਹੀਂ ਲੈਣਾ। ਅਸੀਂ ਲਿਆ ਤੇਜ਼ਾਬ, ਤੁਸੀਂ ਤੇਜ਼ਾਬ ਪਲਾਸਕਟ ਦੀ ਬੋਤਲ ਵਾਲਾ ਹੀ ਲੈਣਾ ਅਤੇ ਤੁਸੀਂ ਕੱਚ ਦੀ ਬੋਤਲ ਵਾਲਾ ਬਿਲਕੁਲ ਨਹੀਂ ਲੈਣਾ। ਤਾਂ ਮੱਗ ਦੇ ਵਿੱਚ ਅਸੀਂ ਪਾ ਦਾਂਗੇ ਤੇਜ਼ਾਬ, ਜਿੰਨਾ ਤੁਸੀਂ ਪਾਉਣਾ ਚਾਹੁੰਦੇ ਪਾ ਸਕਦੇ ਹੋ, ਤੁਸੀਂ ਘਰ ਦੀਆਂ ਕੰਧਾਂ ਦੇ ਹਿਸਾਬ ਨਾਲ ਹੀ ਲੈਣਾ ਆ। ਲੈਣਾ ਪੁਰਾਣਾ ਬਰੱਸ਼ ਅਤੇ ਪੁਰਾਣੇ ਬਰੱਸ਼ ਨੂੰ ਤੇਜ਼ਾਬ ਨਾਲ ਭਿਉਂ ਕੇ ਜਿੱਥੇ ਜਿੱਥੇ ਤੁਹਾਡੀ ਪੁੱਟੀ ਲੱਥੀ ਦੀ ਜਾਂ ਕਲੀ ਲੱਥੀ ਦੀ, ਉੱਥੇ ਤੁਸੀਂ ਪਹਿਲਾਂ ਇਹਨੂੰ ਫੇਰ ਦੇਣਾ ਆ। ਫੇਰਨ ਨਾਲ ਇਹ ਆ ਕਿ ਤੁਹਾਡੀ ਪੁੱਟੀ ਬਹੁਤ ਜਲਦੀ ਨਹੀਂ ਲੱਥੇਗੀ, ਘੱਟੋ ਘੱਟ ਦੋ ਤਿੰਨ ਸਾਲ ਅਰਮਾਨ ਨਾਲ ਨਿਕਲ ਜਾਣਗੇ। ਅਤੇ ਜੇ ਤੁਸੀਂ ਬਿਨਾਂ ਤੇਜ਼ਾਬ ਦੇ ਫੇਰਦੇ ਹੋ ਤਾਂ ਬਹੁਤ ਕਲਰ ਆ ਜਾਂਦਾ ਅਤੇ ਕਲਰ ਕਰਕੇ ਤੁਹਾਡੀ ਸਾਰੀ ਪੁੱਟੀ ਲੱਥ ਜਾਂਦੀ ਆ। ਇਸ ਤਰ੍ਹਾਂ ਹੀ ਤੇਜ਼ਾਬ ਫੇਰ ਦਾਂਗੇ। ਜਦੋਂ ਤੁਹਾਡਾ ਸਾਡਾ ਤੇਜ਼ਾਬ ਸੁੱਕ ਜਾਏਗਾ, ਫਿਰ ਇਹਦੇ 'ਚ ਅਸੀਂ ਲਗਾਵਾਂਗੇ ਪੁੱਟੀ। ਤੁਹਾਨੂੰ ਪੁੱਟੀ ਵੀ ਅਸੀਂ ਲਾ ਕੇ ਦੱਸਾਂਗੇ। ਇਹ ਦੇਖੋ, ਅਸੀਂ ਤੇਜ਼ਾਬ ਲਗਾ ਲਿਆ ਆ। ਇਹ ਜਦੋਂ ਸੁੱਕੇਗਾ ਫਿਰ ਅਸੀਂ ਇਹਦੇ 'ਤੇ ਫੇਰਾਂਗੇ ਪੁੱਟੀ। ਪੁੱਟੀ ਤੋਂ ਬਾਅਦ ਅਸੀਂ ਇਹਦੇ ਉੱਪਰ ਫੇਰਾਂਗੇ ਪੇਂਟ। ਫੇਰਤਾ ਤੇ ਅਸੀਂ ਇਹਨੂੰ ਇੱਕ ਦਿਨ ਘੱਟੋ ਘੱਟ ਸੁੱਕਣ ਦੇਵਾਂਗੇ। ਜਦੋਂ ਇੱਕ ਦਿਨ ਹੋ ਜਾਏਗਾ, ਫਿਰ ਤੁਸੀਂ ਇਹਦੇ 'ਤੇ ਪੁੱਟੀ ਫੇਰਨੀ ਆ। ਤੁਹਾਨੂੰ ਮੈਂ ਉਹ ਵੀ ਤਰੀਕਾ ਦੱਸਾਂਗੀ ਪੁੱਟੀ ਕਿਸ ਤਰ੍ਹਾਂ ਫੇਰਨੀ ਆ। ਅਸੀਂ ਲਈ ਹੈ ਪੁੱਟੀ, ਤੁਸੀਂ ਇੱਕ ਕਿੱਲੋ, ਦੋ ਕਿੱਲੋ, ਜਿੰਨੀ ਤੁਹਾਨੂੰ ਜ਼ਰੂਰਤ ਆ ਉਨੀ ਲੈ ਸਕਦੇ ਹੋ। ਇਹਦੇ 'ਚ ਪਾਵਾਂਗੇ ਅਸੀਂ ਪਾਣੀ, ਇਹਨੂੰ ਘੋਲ ਲਾਂਗੇ। ਤੁਸੀਂ ਕੋਈ ਚੀਜ਼ ਲੈ ਲੈਣੀ ਆ ਤਾਂ ਉਹਦੇ ਨਾਲ ਤੁਸੀਂ ਘੋਲਣਾ ਆ।
ਪੁੱਟੀ ਨੂੰ ਨਾ ਪਤਲੀ ਰੱਖਣਾ ਤੇ ਨਾ ਹੀ ਸੰਘਣੀ ਰੱਖਣਾ ਆ। ਅਸੀਂ ਇਹਨੂੰ ਪੱਤਰੀ ਨਾਲ ਵੀ ਲਗਾ ਸਕਨੇ ਆ ਤੇ ਬਰੱਸ਼ ਨਾਲ ਵੀ ਲਾ ਸਕਨੇ ਆ। ਇਹ ਦੇਖੋ, ਇਹ ਸਾਡੀ ਸਾਰੀ ਕੰਧ ਖਰਾਬ ਆ ਤੇ ਮੈਂ ਇਹਨੂੰ ਸਾਰੀ ਨੂੰ ਪੁੱਟੀ ਲਗਾਵਾਂਗੀ। ਤੇ ਇਹਨੂੰ ਦੋ ਦਿਨ ਪਹਿਲਾਂ ਹੀ ਅਸੀਂ ਤੇਜ਼ਾਬ ਮਾਰ ਕੇ ਸੁਕਾ ਲਿਆ ਆ ਤੇ ਹੁਣ ਪੁੱਟੀ ਲਗਾ ਕੇ ਤੁਹਾਨੂੰ ਦੱਸਣੇ। ਅੱਧਾ ਪੱਤਰੀ ਜਿਹੀ ਪੱਟੀ ਲਾ ਕੇ ਤੇ ਸਾਰੇ ਜਿੱਥੇ ਜਿੱਥੇ ਲੱਥੇ ਦਾ ਕਲਰ ਅਸੀਂ ਉੱਥੇ ਲਗਾ ਦਾਂਗੇ। ਜਦੋਂ ਸਾਡੀ ਇਹ ਪੱਟੀ ਸੁੱਕ ਜੇਗੀ, ਫਿਰ ਅਸੀਂ ਉੱਤੇ ਤੁਹਾਨੂੰ ਪੇਂਟ ਕਰ ਲਾਂਗੇ ਤੇ ਪੇਂਟ ਵੀ ਤੁਹਾਨੂੰ ਕਰਕੇ ਦੱਸਾਂਗੇ। ਜਿਹੜਾ ਤੁਹਾਡੇ ਘਰ ਪਹਿਲੇ ਪੇਂਟ ਹੋਇਆ, ਜਿੱਦਾਂ ਕੰਧ ਨਾਲ ਪਿੰਕ ਹੋਇਆ, ਤਾਂ ਅਸੀਂ ਇੱਥੇ ਪਿੰਕ ਹੀ ਪੇਂਟ ਕਰਾਂਗੇ। ਲਓ ਜੀ, ਪੁੱਟੀ ਸਾਡੀ ਸੁੱਕ ਗਈ ਹੈ। ਇਹਦੇ 'ਚ ਫੇਰਾਂਗੇ ਅਸੀਂ ਪੇਂਟ। ਲੋ ਜੀ, ਅਸੀਂ ਸਾਰੀ ਕੰਧ ਨੂੰ ਪੇਂਟ ਮਾਰ ਲਿਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰਾ ਆਈਡੀਆ ਕਿਸ ਤਰ੍ਹਾਂ ਦਾ ਲੱਗਾ। ਜਿਹੜਾ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।